ਮੈਂ ਪ੍ਰੈਸ ਵਾਲਾ ਹੈ, ਮੈਂ ਪ੍ਰੈਸ ਤੋਂ ਹੈ ਜੀ।
ਹਾਂਜੀ।
ਆਪਣਾ ਨਾਮ ਕੀ ਹੈ? ਮੈਂ ਨਾਮ ਪੁੱਛ ਰਿਹਾ ਨਾ।
ਨਾਮ ਤੇ ਨਾਂ ਦੱਸ ਰਿਹਾ ਮੈਂ ਲੋਕਾਂ ਵੀਰ, ਇਹਨਾਂ ਨਾਲ ਗੱਲ ਹੱਥ ਜੋੜ ਕੇ ਬੇਨਤੀ ਆ।
ਨਾਂ ਦੱਸੋ ਨਾ ਪਹਿਲੇ ਭਾਜੀ। ਬੈਲਟ ਨੰਬਰ ਕੀ ਹੈ ਆਪਣਾ? ਬੈਲਟ ਭਾਜੀ ਕੀ ਹੈ? ਭਾਜੀ, ਇਹ ਚੱਲ ਜਾਣਾ ਭਾਜੀ, ਖਬਰ ਕੋ ਚਿੰਤਾ ਨਾ ਕਰੋ।
ਹਾਂ, ਕੋਈ ਗੱਲ ਨਹੀਂ, ਤੁਸੀਂ ਇਹਨਾਂ ਨਾਲ ਹੱਥ ਉਹ ਹੱਥ ਤੇ ਜੋੜ ਕੇ ਯਾਰ ਤੁਸੀਂ ਗੱਲ।
ਬੈਲਟ ਨੰਬਰ ਦੱਸੋ ਕੀ ਹੈ, ਕੀ ਹੈ ਆਪਣਾ ਬੈਚ ਨੰਬਰ ਦੱਸੋ ਕੁਝ।
ਨੌਕਰੀ ਪੁਲਿਸ ਦੀ ਤੇ ਕੰਮ ਡਰਾਈਵਰੀ ਦਾ। ਪੁਲਿਸ ਵਾਲਾ ਨਿਕਲਿਆ Bla-Bla ਦਾ ਸ਼ੌਕੀਨ।
ਨੌਕਰੀ ਸਾਨੂੰ ਦੇ ਦਿਓ, ਗੱਡੀ ਤੁਸੀਂ ਲੈ।
ਗੱਡੀ ਤੇ ਲੱਗਾ ਪੰਜਾਬ ਪੁਲਿਸ ਦਾ ਸਟਿੱਕਰ। ਪ੍ਰਾਈਵੇਟ ਗੱਡੀ 'ਚ ਬਿਠਾਉਂਦਾ ਸੀ ਸਵਾਰੀਆਂ।
ਅਸੀਂ ਜਾਣੇ ਆ, ਤੁਹਾਡੇ ਮੁਲਾਜ਼ਮ ਰੋਕਦੇ, ਲੈ ਆ ਰੱਖ ਦੋ ਸੌ, ਰੱਖ ਪੰਜ ਸੌ, ਅਸੀਂ ਦਿੰਨੇ ਆ।
ਭਾਜੀ ਆ ਕੀ ਸਾਨੂੰ ਯਾਰ ਯਕੀਨ ਮੰਨੀ ਭਾਜੀ ਯਾਰ, ਏਦਾਂ ਫੜ ਫੜ ਕੇ ਪੈਸੇ ਦਿੰਦੇ ਯਾਰ ਅਸੀਂ ਯਾਰ ਭਾਜੀ ਯਾਰ।
ਟ੍ਰੈਫਿਕ ਮੁਲਾਜ਼ਮ ਨੇ ਕਰਤਾ ਮੋਟਾ ਚਲਾਨ। ਤਸਵੀਰਾਂ 'ਚ ਦਿਖ ਰਿਹਾ ਪੰਜਾਬ ਪੁਲਿਸ ਦਾ ਇਹ ਮੁਲਾਜ਼ਮ Bla-Bla ਐਪ ਦਾ ਸ਼ੌਕੀਨ ਦੱਸਿਆ ਜਾ ਰਿਹਾ, ਜੋ ਕਿ ਅੰਮ੍ਰਿਤਸਰ ਤੋਂ ਚੰਡੀਗੜ੍ਹ ਨੂੰ ਜਾ ਰਿਹਾ ਸੀ ਅਤੇ ਰਾਹ ਵਿੱਚ ਉਸਨੇ ਆਪਣੀ ਰਾਈਡ Bla-Bla ਤੇ ਪਾ ਦਿੱਤੀ, ਜਿਸ ਤੋਂ ਬਾਅਦ ਟੈਕਸੀ ਯੂਨੀਅਨ ਦੇ ਵੱਲੋਂ ਵੀ ਇੱਕ ਅਜਿਹਾ ਜਾਲ ਵਿਛਾਇਆ ਗਿਆ ਜਿਸ ਵਿੱਚ ਇਸ ਮੁਲਾਜ਼ਮ ਨੂੰ ਉਹਨਾਂ ਨੇ ਮੌਕੇ ਤੇ ਹੀ ਫੜ ਲਿਆ। ਦੱਸ ਦਈਏ ਕਿ ਅਕਸਰ ਲੋਕ Bla-Bla ਐਪ ਦੇ ਰਾਹੀਂ ਸਫ਼ਰ ਕਰਦੇ ਨੇ। ਇਸ ਐਪ ਦੇ ਰਾਹੀਂ ਉਹ ਰਾਈਡ ਬੁੱਕ ਕਰਕੇ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ 'ਚ ਸਫ਼ਰ ਕਰਦੇ ਨੇ, ਪਰ ਉੱਥੇ ਹੀ ਅੰਮ੍ਰਿਤਸਰ 'ਚ ਡਿਊਟੀ ਤੋਂ ਬਾਅਦ ਜਦ ਇਹ ਪੁਲਿਸ ਮੁਲਾਜ਼ਮ ਚੰਡੀਗੜ੍ਹ ਨੂੰ ਆ ਰਿਹਾ ਸੀ ਤਾਂ ਰਾਹ ਵਿੱਚ ਹੀ ਉਸ ਨੂੰ ਟੈਕਸੀ ਯੂਨੀਅਨ ਦੇ ਮੈਂਬਰਾਂ ਨੇ ਰੋਕ ਲਿਆ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਲਈ ਰਾਈਡ ਬੁੱਕ ਕੀਤੀ ਹੋਈ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਇੱਕ ਸੌ ਤੀਹ ਚਾਲੀ ਰੁਪਏ ਦੇ ਵਿੱਚ ਬੱਸ ਲੈ ਕੇ ਜਾਂਦੀ ਹੈ ਸਵਾਰੀਆਂ ਨੂੰ ਚੰਡੀਗੜ੍ਹ, ਔਰ ਇਹ Bla-Bla ਐਪ ਦੇ ਰਾਹੀਂ ਲੋਕਾਂ ਨੂੰ ਇੱਕ ਸੌ ਦਸ ਰੁਪਏ ਦੇ ਵਿੱਚ ਹੀ ਚੰਡੀਗੜ੍ਹ ਲੈ ਜਾ ਰਹੇ ਸੀ। ਹਾਲਾਂਕਿ ਗੱਡੀ ਤੇ ਪੰਜਾਬ ਪੁਲਿਸ ਦਾ ਸਟਿੱਕਰ ਵੀ ਦਿਖਾਈ ਦੇ ਰਿਹਾ ਔਰ ਟੈਕਸੀ ਯੂਨੀਅਨ ਦੇ ਮੈਂਬਰਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ ਕਿ ਪ੍ਰਾਈਵੇਟ ਗੱਡੀਆਂ ਨੂੰ ਟੈਕਸੀ ਦੇ ਬਤੌਰ ਵਰਤਿਆ ਜਾ ਰਿਹਾ, ਜਿਸ ਦੇ ਕਾਰਨ ਉਹਨਾਂ ਦੇ ਕੰਮਕਾਜ ਤੇ ਵਧੇਰਾ ਅਸਰ ਪੈ ਰਿਹਾ। ਔਰ ਗੱਲ ਇੱਥੇ ਹੀ ਨਹੀਂ ਰੁਕੀ, ਟੈਕਸੀ ਯੂਨੀਅਨ ਦੇ ਮੈਂਬਰਾਂ ਦੇ ਵੱਲੋਂ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਵੀ ਮੌਕੇ ਤੇ ਬੁਲਾ ਲਿਆ ਗਿਆ, ਜਿਸ ਤੋਂ ਬਾਅਦ ਮੁਲਾਜ਼ਮਾਂ ਨੇ ਪੁਲਿਸ ਮੁਲਾਜ਼ਮ ਦਾ ਹੀ ਮੋਟਾ ਚਲਾਨ ਵੀ ਕੱਟ ਦਿੱਤਾ। ਹਾਲਾਂਕਿ ਚਲਾਨ ਇਸੇ ਗੱਲ ਨੂੰ ਕੱਟਿਆ ਗਿਆ ਹੈ ਕਿ ਇੱਕ ਪ੍ਰਾਈਵੇਟ ਕਾਰ ਨੂੰ ਟੈਕਸੀ ਵਜੋਂ ਵਰਤਿਆ ਜਾ ਰਿਹਾ ਔਰ ਸਰਕਾਰ ਦੇ ਟੈਕਸ ਨੂੰ ਚੋਰੀ ਕਰਨ ਦਾ ਜੋ ਹੈ ਗੱਲ ਉਹ ਵੀ ਆਖੀ ਗਈ ਹੈ ਕਿ ਇਸ ਨਾਲ ਸਰਕਾਰ ਦਾ ਜੋ ਟੈਕਸ ਹੈ ਉਸ ਤੇ ਵੀ ਵੱਡਾ ਅਸਰ ਪੈਂਦਾ, ਜਿਸ ਨੂੰ ਲੈ ਕੇ ਪੁਲਿਸ ਮੁਲਾਜ਼ਮ ਦਾ ਚਲਾਨ ਵੀ ਕਰ ਦਿੱਤਾ ਗਿਆ। ਹਾਲਾਂਕਿ ਅਕਸਰ ਲੋਕ Bla-Bla ਐਪ ਦੇ ਰਾਹੀਂ ਸਫ਼ਰ ਵੀ ਕਰਦੇ ਨੇ ਔਰ ਇਹ ਪੁਲਿਸ ਮੁਲਾਜ਼ਮ ਵੀ ਅੰਮ੍ਰਿਤਸਰ ਤੋਂ ਚੰਡੀਗੜ੍ਹ ਨੂੰ ਆ ਰਿਹਾ ਸੀ, ਪਰ ਰਾਹ ਦੇ ਵਿੱਚ ਟੈਕਸੀ ਵਾਲਿਆਂ ਨੇ ਹੀ ਇੱਕ ਅਜਿਹਾ ਜਾਲ ਵਿਛਾਇਆ ਹੋਇਆ ਜਿਸ ਦੇ ਕਾਰਨ ਉਹ ਅਕਸਰ ਲੋਕਾਂ ਨੂੰ ਜੋ Bla-Bla ਐਪ ਦੇ ਰਾਹੀਂ ਸਫ਼ਰ ਕਰਦੇ ਨੇ ਜਾਂ ਜੋ ਪ੍ਰਾਈਵੇਟ ਗੱਡੀਆਂ ਨੂੰ Bla-Bla ਦੇ ਤੌਰ ਤੇ ਬਤੌਰ ਟੈਕਸੀ ਵਜੋਂ ਚਲਾਉਂਦੇ ਨੇ ਤਾਂ ਉਹਨਾਂ ਨੂੰ ਕਾਬੂ ਕਰਦੇ ਨੇ, ਜਿਸ ਦੇ ਨਾਲ ਉਹ ਉਹਨਾਂ ਲੋਕਾਂ ਨੂੰ ਰੋਕਦੇ ਨੇ ਅਤੇ ਫਿਰ ਪੁਲਿਸ ਦੇ ਹਵਾਲੇ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਉਹਨਾਂ ਦਾ ਚਲਾਨ ਕਰ ਦਿੱਤਾ ਜਾਂਦਾ ਹੈ।
ਮੈਂ ਪ੍ਰੈਸ ਵਾਲਾ ਹਾਂ, ਮੈਂ ਪ੍ਰੈਸ ਤੋਂ ਹਾਂ ਜੀ।
ਹਾਂਜੀ।
ਆਪਣਾ ਨਾਮ ਕੀ ਹੈ ਭਾਜੀ?
ਕੀ ਹੋਇਆ ਕੀ ਹੈ ਵੀਰ?
ਆਪਣਾ ਨਾਮ ਕੀ ਹੈ? ਮੈਂ ਨਾਮ ਪੁੱਛ ਰਿਹਾ ਨਾ।
ਨਾਮ ਤੇ ਨਾਂ ਦੱਸ ਰਿਹਾ ਮੈਂ।
ਨਾਂ ਦੱਸੋ ਨਾ ਪਹਿਲੇ।
ਫਤਿਹ ਸਿੰਘ।
ਕਿੱਥੇ ਡਿਊਟੀ ਹੈ ਆਪਣੀ?
ਮੈਂ ਤੇ ਜੀ ਜਾ ਰਿਹਾ ਘਰ ਨੂੰ।
ਨਹੀਂ, ਕਿੱਥੇ ਜਾ ਰਹੇ ਕਿੱਥੋਂ ਡਿਊਟੀ ਤੁਹਾਡੀ?
ਘਰ ਜਾ ਰਿਹਾ।
ਤੁਸੀਂ ਪੁਲਿਸ 'ਚ ਹੋ, ਕਿੱਥੇ ਹੋ?
ਹਾਂਜੀ ਹਾਂਜੀ, ਮੈਂ ਘਰ ਨੂੰ ਜਾ ਰਿਹਾ।
ਕਿੱਥੇ ਡਿਊਟੀ? ਇਹ ਜਾ ਕੇ ਡਿਊਟੀ ਕਿੱਥੋਂ ਆ ਰਿਹਾ, ਮੈਂ ਇਹ ਪੁੱਛ ਰਿਹਾ।
ਮੈਂ ਅੰਮ੍ਰਿਤਸਰ ਤੋਂ ਆ ਰਿਹਾ।
ਅੰਮ੍ਰਿਤਸਰ।
ਹਾਂਜੀ।
ਤੁ- ਅਹ, ਤੁਸੀਂ ਜਾਣਾ ਕਿੱਥੇ ਹੁਣ?
ਮੈਂ ਚੰਡੀਗੜ੍ਹ ਜਾਣਾ। ਘਰ।
ਚੰਡੀਗੜ੍ਹ ਘਰ ਹੈ ਆਪਣਾ?
ਨਹੀਂ ਨਹੀਂ।
ਫਿਰ?
ਮੇਰਾ ਤੇ ਗਾਂਹ ਹੈ ਘਰ।
ਗਾਹਾਂ ਗਾਹਾਂ ਕਿੱਥੇ?
ਯਾਰ, ਮੋਹਾਲੀ ਹੈ।
ਮੋਹਾਲੀ ਘਰ ਹੈ। ਇਹਨਾਂ ਦੇ ਕਹਿਣਾ ਹੈ ਕਿ ਜਿਹੜੇ ਤੁਸੀਂ ਪਬਲਿਕ ਨੂੰ ਬਿਠਾਉਂਦੇ ਹੋ, ਇਹ ਕੀ ਮਸਲਾ ਕੀ ਹੈ, ਪੂਰਾ ਦੱਸੋ।
ਹਾਂ, ਮੈਨੂੰ ਤਾਂ ਖੁਦ ਨੂੰ ਨਹੀਂ ਪਤਾ।
ਹਾਂਜੀ, ਥੋੜਾ ਪਿੱਛਾ ਕਰ ਰਹੇ ਸਾਰੇ, ਤੁਸੀਂ ਕਹਿੰਦੇ ਮੈਨੂੰ ਮਸਲਾ ਪਤਾ ਨਹੀਂ।
ਨਹੀਂ, ਮੈਨੂੰ ਨਹੀਂ।
ਹੈ?
ਨਹੀਂ, ਮੈਂ ਤੇ ਇਹਨਾਂ ਨਾਲ
ਭਾਜੀ, ਮੈਂ ਦੱਸ ਦਿੰਦਾ ਤੈਨੂੰ।
ਇੱਕ ਮਿੰਟ ਦੱਸੋ।
ਚਲੋ, ਇਹਨਾਂ ਨੂੰ ਵੀਰ ਨਾਲ ਗੱਲ ਕਰੋ।
ਗੱਲ ਕਰ ਰਹੇ ਨੇ, ਗੱਲ ਕਰ ਰਹੇ ਨੇ।
ਕਰ ਲਓ।
ਭਾਜੀ, ਬੈਲਟ ਨੰਬਰ ਕੀ ਹੈ ਆਪਣਾ?
ਵੀਰ, ਇਹਨਾਂ ਨਾਲ ਗੱਲ।
ਬੈਲਟ ਨੰਬਰ ਭਾਜੀ ਕੀ ਹੈ?
ਹੱਥ ਜੋੜ ਕੇ ਬੇਨਤੀ ਆ, ਕੋਈ ਗੱਲ ਤੁਸੀਂ ਇਹਨਾਂ ਨਾਲ ਹੱਥ ਤੇ ਜੋੜ ਕੇ ਯਾਰ, ਤੁਸੀਂ ਗੱਲ ਕਰ ਲਓ, ਇਹਨਾਂ ਨਾਲ ਗੱਲ ਕਰ ਲਓ।
ਭਾਈ, ਇਹ ਚੱਲ ਜਾਣਾ ਭਾਜੀ, ਖਬਰ ਕੋਈ ਚਿੰਤਾ ਨਾ ਕਰੋ। ਬੈਲਟ ਨੰਬਰ ਦੱਸੋ ਕੀ ਹੈ? ਕੀ ਹੈ ਆਪਣਾ ਬੈਲਟ ਨੰਬਰ ਦੱਸੋ ਕੁਝ। ਪੂਰਾ ਮਾਮਲਾ ਭਾਜੀ ਕੀ ਹੈ? ਜੇ- ਜੇ ਤੁਸੀਂ ਗੱਡੀ ਰੋਕੀ।
ਮਾਮਲਾ ਭਾਜੀ, ਅਸੀਂ ਨਵਾਂ ਸ਼ਹਿਰ ਇੱਥੋਂ ਟੈਕਸੀ ਯੂਨੀਅਨ ਤੋਂ ਆ ਜੀ, ਨਵਾਂ ਸ਼ਹਿਰ ਤੋਂ, ਫਾਸਟ ਬੱਸ ਸਟੈਂਡ ਤੋਂ, ਪੰਜਾਬ ਟੈਕਸੀ ਯੂਨੀਅਨ ਸਾਡੀ।
ਹੂੰ।
ਇੱਕ ਸਰਕਾਰ ਨੇ ਭਾਜੀ ਇੱਕ bla bla ਐਪ ਚੱਲਦੀ ਆ, ਜਿੱਤੋਂ ਰਾਈਡਾਂ ਬੁੱਕ ਕਰਕੇ ਬੰਦੇ ਇੱਧਰੋਂ ਉੱਧਰ ਚੱਕ ਕੇ ਛੱਡਦੇ ਆ। ਸਰਕਾਰ ਨੇ ਵੀ ਇਹ ਬੈਨ ਕਰਤੀ ਆ ਵੀ ਤੁਸੀਂ ਇਹਨੂੰ ਚਲਾ ਨਹੀਂ ਸਕਦੇ। ਪਰ ਇਹ ਕੁਝ ਬੰਦੇ ਜਿਹੜੇ ਖਾਸ ਕਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ, ਖਾਸ ਕਰਕੇ ਜਿਹੜੇ ਮੁਲਾਜ਼ਮ ਡਿਊਟੀਆਂ ਵਾਲੇ ਆ, ਸਰਕਾਰੀ ਡਿਊਟੀਆਂ ਵਾਲੇ, ਇਹ ਨਹੀਂ ਗੱਲੇ ਭਾਈ ਇਹਨਾਂ ਨੂੰ ਟਾਰਗੇਟ ਕਰਕੇ ਵੀ ਪੁਲਿਸ ਮੁਲਾਜ਼ਮ ਨਹੀਂ, ਹੋਰ ਬਹੁਤ।
ਸਰਕਾਰੀ ਡਿਊਟੀ।
ਅਸੀਂ ਪਰਸੋਂ ਗੱਡੀ ਫੜੀ ਸੀਗੀ, ਪਰਸੋਂ ਗੱਡੀ ਫੜੀ ਜਿਹੜੀ, ਉਹ ਸੀਗਾ ਆਪਣੇ ਰਿਲਾਇੰਸ ਦਾ ਮੁਲਾਜ਼ਮ, ਬੀਐਸਐਨਐਲ ਰਿਲਾਇੰਸ ਦਾ ਮੁਲਾਜ਼ਮ ਸੀ ਉਹ।
ਅੱਛਾ ਜੀ।
ਇਹ ਕੀ ਕਰਦੇ ਆ, ਇਹ ਦੋ ਦੋ ਸੌ, ਸੌ ਸੌ ਰੁਪਏ ਨੂੰ ਬੰਦੇ, ਜਿੱਦਾਂ ਹੁਣ ਇਹਨੀ ਚੰਡੀਗੜ੍ਹ ਨੂੰ ਜਾਣਾ, ਅਸੀਂ ਰਾਈਡ ਬੁੱਕ ਕੀਤੀ ਇਹਨਾਂ ਦੀ, ਇਹਨੀ ਇੱਕ ਸੌ ਵੀਹ ਕਿ ਤੀਹ ਰੁਪਏ ਨੂੰ ਬੰਦਾ ਚੰਡੀਗੜ੍ਹ ਨੂੰ ਲੈ ਕੇ ਜਾਣਾ, ਬੱਸ ਕਿਰਾਏ ਤੋਂ ਵੀ ਥੱਲੇ।
ਕਿੱਥੋਂ?
ਨਵਾਂ ਸ਼ਹਿਰ ਤੋਂ ਚੰਡੀਗੜ੍ਹ ਬੱਸ ਕਿਰਾਏ ਤੋਂ ਵੀ ਥੱਲੇ।
ਅੱਛਾ ਜੀ।
ਹੁਣ ਅਸੀਂ ਭਾਜੀ ਟੈਕਸੀਆਂ ਵਾਲੇ ਆ, ਅਸੀਂ ਸਰਕਾਰ ਨੂੰ ਪੈਸੰਜਰ ਟੈਕਸ, ਰੋਡ ਟੈਕਸ, ਸਾਰਾ ਕੁਝ, ਹਰ ਇੱਕ ਚੀਜ਼, ਪਰਮਿਟ, ਸਾਰਾ ਕੁਝ, ਇੰਸ਼ੋਰੈਂਸ ਦੇ ਕੇ ਅਸੀਂ ਵਿਹਲੇ ਖੜੇ ਆ ਭਾਜੀ। ਔਰ ਇਦਾਂ ਦੇ ਬੰਦੇ ਤੁਰਿਆ ਜਲੰਧਰ ਤੋਂ ਸਵਾਰੀ ਬੰਦਾ ਚੱਕਣ ਲੱਗੇ, ਉਹ ਨਵੇਂ ਸ਼ਹਿਰ ਤੋਂ ਉਹ ਜਾਣਾ ਚੰਡੀਗੜ੍ਹ ਨੂੰ, ਔਰ ਇੱਕ ਸੌ ਵੀਹ ਰੁਪਏ, ਦਸ ਰੁਪਏ।
ਚੰਡੀਗੜ੍ਹ ਤੋਂ ਵੀ ਅੱਗੇ ਜਾਣਾ ਕਹਿੰਦੇ।
ਇਸ ਕਰਕੇ ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਆ ਭਾਜੀ, ਤੁਹਾਡੀਆਂ ਮੁਲਾਜ਼ਮਾਂ ਦੀ ਸੱਤਰ ਸੱਤਰ ਤਨਖਾਹ ਤੁਹਾਡੀਆਂ ਯਾਰ, ਤੁਹਾਨੂੰ ਉਹਨਾਂ ਰੱਜ ਨਹੀਂ ਆਣਾ, ਤੁਹਾਨੂੰ ਸੌ ਦੋ ਸੌ ਨਾਲ ਕੀ ਰੱਜ ਆਊਗਾ ਫਿਰ? ਹੁਣ ਤਾਂ ਕਟੋਰਾ ਰਹਿ ਗਿਆ ਵੀ ਕਟੋਰਾ ਲੈ ਕੇ ਸੜਕਾਂ ਤੇ ਮੰਗਣ ਲੱਗ ਪਓ। ਹੁਣ ਸਾਡੇ ਤੋਂ ਬੜੇ ਸਰਦਾਰ ਪੱਗ ਬੰਨੀ ਹੋਈ, ਅਸੀਂ ਤਾਂ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਇਹਨਾਂ ਨੂੰ। ਅਸੀਂ ਤਾਂ ਸਿਰਫ ਬਸ ਹੁਣ ਜ਼ਹਿਰ ਖਾਣੀ ਰਹਿ ਗਈ ਆ ਵੀ ਟੈਕਸੀਆਂ ਵਾਲੇ ਜ਼ਹਿਰ ਦੇ ਦਿਓ, ਟੈਕਸੀਆਂ ਵਾਲੇ ਨੂੰ ਵੀ ਤੁਸੀਂ ਜ਼ਹਿਰ ਖਾ ਲਓ, ਨਾਲੇ ਆਪਣੇ ਟੱਬਰਾਂ ਨੂੰ ਜ਼ਹਿਰ ਦੇ ਦਿਓ ਵੀ ਅਸੀਂ ਕੰਮ ਕਰਨਾ, ਤੁਸੀਂ ਵਿਹਲੇ ਖੜ ਜਾਓ।
ਇਹ ਤੁਸੀਂ ਬੁੱਕ ਕੀਤਾ ਸੀ ਗੱਡੀ ਨੂੰ?
ਇਹ ਅਸੀਂ ਬੁੱਕ ਕੀਤੀ ਸੀ ਗੱਡੀ ਭਾਜੀ।
Bla-Bla ਤੋਂ?
Bla-Bla ਤੋਂ।
ਕਿੰਨੇ ਕੁ ਚੰਡੀਗੜ੍ਹ ਜਾਣਾ ਸੀ ਤੁਸੀਂ?
ਚੰਡੀਗੜ੍ਹ ਜਾਣਾ ਸੀ, ਇੱਕ ਸੌ ਸੱਠ ਰੁਪਏ, ਕਿੰਨੇ ਭਾਜੀ, ਕਿੰਨੇ ਹੋਏ ਜੀ? ਇੱਕ ਸੌ ਦਸ ਰੁਪਏ ਨੂੰ, ਇੱਕ ਸੌ ਦਸ ਰੁਪਏ ਨੂੰ ਚੰਡੀਗੜ੍ਹ ਲੈ ਕੇ ਜਾਣਾ ਸੀ ਨਵੇਂ ਸ਼ਹਿਰ ਤੋਂ, ਬੱਸ ਕਿਰਾਇਆ ਵੀ ਨਹੀਂ ਹੈਗਾ।
ਬੱਸ ਕਿਰਾਇਆ ਵੀ ਨਹੀਂ, ਬੱਸ ਕਿਰਾਇਆ।
ਤੇ ਟੈਕਸੀਆਂ ਵਾਲੇ ਕੀ ਕਰੂਗੇ ਭਾਜੀ?
ਹੁਣ ਤੁਸੀਂ ਮੰਗ ਕੀ ਕਰਦੇ ਹੋ, ਦੱਸੋ ਜਰਾ?
ਮੰਗ ਅਸੀਂ ਇਹੀ ਕਰਦੇ ਆ ਭਾਜੀ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਸਾਰੇ ਆਪੋ ਆਪਣੇ ਕੰਮ, ਜਿਹੜੀ ਜਿਹੜੀ ਰੱਬ ਨੇ ਡਿਊਟੀ ਲਾਈ ਆ ਉਹ ਕਰੋ।
ਆਰਟੀਓ ਡਿਪਾਰਟਮੈਂਟ।
ਸਾਡਾ ਕੰਮ ਟੈਕਸੀਆਂ ਦਾ, ਉਹ ਸਾਨੂੰ ਕਰਨ ਦਿਓ। ਬਾਕੀ ਸਾਡੇ ਪ੍ਰਧਾਨ ਜੀ ਉਹਨਾਂ ਨਾਲ ਗੱਲ ਕਰ ਲਓ।
ਤੇ ਅਸੀਂ ਇੱਕ ਬੜੇ ਦਿਨਾਂ ਦੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਅਸੀਂ ਇੱਕ ਪ੍ਰੋਸੈਸ ਕਰ ਰਹੇ ਹਾਂ ਕਿ ਜਿਹੜੇ Bla-Bla ਤੇ ਨਾ ਰੋਜ਼ ਇੱਥੋਂ ਕਮ ਸੇ ਕਮ ਵੀਹ ਤੋਂ ਬਾਈ ਗੱਡੀਆਂ ਇੱਥੋਂ ਲੰਘ ਕੇ ਜਾਂਦੀਆਂ ਰੋਜ਼ ਜੀ।
ਨਵੇਂ ਸਰ।
ਹਾਂਜੀ, ਨਵੇਂ ਸਭ ਉਹ ਸਾਡਾ ਤੇ ਕੰਮ ਨੂੰ ਸਾਡੇ ਕੰਮ ਨੂੰ ਤਾਂ ਫਰਕ ਪਾਉਂਦੇ ਪਾਉਂਦੇ, ਬੱਸਾਂ ਦੇ ਕੰਮ ਨੂੰ ਦੇਖੋ ਕਿੰਨਾ ਫਰਕ ਪੈ ਰਿਹਾ। ਸਾਡਾ ਤਾਂ ਫੇਰ ਟੈਕਸੀ ਦਾ ਕੰਮ, ਅਸੀਂ ਤਾਂ ਅਠਾਈ ਸੌ ਤਿੰਨ ਹਜ਼ਾਰ ਰੁਪਏ ਲੈ ਕੇ ਚੰਡੀਗੜ੍ਹ ਜਾਂਦੇ ਆ। ਬੱਸ ਵਾਲੇ ਇੱਕ ਸੌ ਤੀਹ ਰੁਪਏ ਜਾਂਦੇ, ਇੱਕ ਸੌ ਇੱਕ ਸੌ ਦਸ ਦਸ ਰੁਪਏ ਜਾਂਦੇ ਆ।
ਹਾਂਜੀ ਭਾਜੀ, ਹੁਣ ਦਸ ਮਿੰਟ ਵੇਟ ਕਰ ਲਓ ਤੁਸੀਂ, ਭੋਗ ਤੇ ਜਾਣਾ, ਕੋਈ ਗੱਲ ਨਹੀਂ, ਭੋਗ ਪਾਣਾ ਇੱਕ ਵਜੇ ਸ਼ੁਰੂ ਹੁੰਦਾ ਹੈ, ਤਾਂ ਟਾਈਮ ਦਸ ਵੀ ਨਹੀਂ ਵੱਜੇ, ਕੋਈ ਗੱਲ ਨਹੀਂ, ਅਸੀਂ ਡੇਢ ਘੰਟਾ ਲੱਗਣਾ ਸਾਨੂੰ ਚੰਡੀਗੜ੍ਹ ਤੱਕ।
ਉਹ ਤੁਸੀਂ ਦੇਖੋ ਤੇ ਇਸ ਇਹਦੇ ਨਾਲ ਸਾਡੇ ਕੰਮ ਨੂੰ ਕਿੰਨਾ ਫਰਕ ਪੈ ਰਿਹਾ। ਸਾਡੀਆਂ ਗੱਡੀਆਂ, ਸਿਆਲ ਮਹੀਨਾ ਸੀਜ਼ਨ ਸਾਡਾ ਚੱਲਦਾ, ਸਾਡੀਆਂ ਗੱਡੀਆਂ ਸਟੈਂਡਾਂ ਤੇ ਖੜੀਆਂ ਜੀ। ਤੇ ਅਸੀਂ ਜਿਹੜੀਆਂ ਇੰਨੀਆਂ ਗੱਡੀਆਂ ਦੇ ਕਿਸ਼ਤਾਂ ਦਿੰਨੇ ਆ, ਟੈਕਸ ਭਰਦੇ ਆ, ਪੈਸੇਂਜਰ ਟੈਕਸ, ਸਾਡੀ ਇੰਸ਼ੋਰੈਂਸ ਸਭ ਕੁਝ ਮਹਿੰਗਾ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਪਰ ਸਖਤ ਸਖਤ ਕਾਰਵਾਈ ਕਰਕੇ ਇਹਨਾਂ ਦੇ ਚਲਾਨ ਕੀਤੇ ਜਾਣ। ਤੇ ਸਾਰੇ ਟੈਕਸੀ ਵਾਲੇ ਵੀਰਾਂ ਨੂੰ ਮੈਂ ਇੱਕ ਰਿਕੁਐਸਟ ਕਰਦਾ ਆ ਕਿ ਆਪਣੇ ਫੋਨ ਦੇ ਵਿੱਚ bla bla ਐਪ ਭਰ ਕੇ ਹਰ ਜ਼ਿਲ੍ਹੇ ਦੇ ਹਰ ਸ਼ਹਿਰ 'ਚ ਐਪ ਭਰ ਕੇ ਉੱਥੋਂ ਗੱਡੀਆਂ ਬੁੱਕ ਕਰੋ ਤੇ ਜਿੰਨੇ ਬੰਦੇ bla bla ਦੇ ਵਿੱਚ ਚੱਲਦੇ ਆ ਭਾਜੀ, ਇਹਨਾਂ ਸਾਰਿਆਂ ਦੇ ਚਲਾਨ ਕਰਾਓ ਤੇ ਗੱਡੀਆਂ ਬੰਦ ਕਰਾਓ। ਜਿਸ ਹਿਸਾਬ ਨਾਲ ਆਪਾਂ ਨਹੀਂ ਕੁਝ ਕਰ ਰਹੇ ਤਾਂ ਆਉਣ ਵਾਲੇ ਟਾਈਮ 'ਚ ਉਹ ਦਿਨ ਦੂਰ ਨਹੀਂ ਕਿ ਜਿੱਦਣ ਸਾਨੂੰ ਆਪਣੇ ਕੰਮ ਬੰਦ ਕਰਕੇ ਦਿਹਾੜੀਆਂ ਕਰਨੀਆਂ ਪੈਣੀਆਂ, ਤੇ ਦਿਹਾੜੀਆਂ ਕਰਨਾ ਸਾਡੇ ਢਿੱਡ ਭਰਨੇ ਨਹੀਂ ਆ। ਮੈਂ ਇਸ ਕਰਕੇ
ਹੁਣ ਤੁਸੀਂ ਚਲਾਨ ਕਰਾਓਗੇ ਇਹਨਾਂ ਦੇ?
ਬਿਲਕੁਲ ਜੀ, ਬਿਲਕੁਲ, ਮੁਲਾਜ਼ਮ ਆ ਰਹੇ ਆ।
ਚਲਾਨ ਕਰਾਵਾਂਗੇ ਜੀ, ਮੁਲਾਜ਼ਮ ਆ ਰਹੇ ਆ ਜੀ, ਇਹਨਾਂ ਦੇ ਚਲਾਨ ਕਰਾ ਰਹੇ ਆ ਜੀ ਆਪਾਂ। ਚਾਹੇ ਇਹ ਵੀ ਮੁਲਾਜ਼ਮ ਆ ਜੀ, ਆਪਾਂ ਆਪਾਂ ਨੂੰ ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਆ, ਪਰ ਇਹ ਮੁਲਾਜ਼ਮ ਆ, ਮੁਲਾਜ਼ਮ ਹੋ ਕੇ ਕੰਮ ਕਰਦੇ ਆ, ਤਾਂ ਕਿ ਸਾਡਾ ਇਹਨਾਂ ਨਾਲ ਇਸ ਕਰਕੇ ਵਿਰੋਧ ਆ।
ਦੁਸ਼ਮਣ ਨਹੀਂ,
ਇਹ ਮਾਮਲਾ ਇਦਾਂ ਸੀਗਾ, ਜਿੱਦਾਂ ਸਾਡੇ ਟੈਕਸੀ ਸਟੈਂਡ ਵਾਲੇ ਹੈਗੇ ਨਵਾਂ ਸ਼ਹਿਰ ਦੇ, ਇਹਨਾਂ ਦੀ ਰੋਜ਼ ਹੀ ਕੰਪਲੇਂਟ ਹੁੰਦੀ ਹੈ ਕਿ ਮੈਂ ਇੱਕ ਦਿਨ ਕੀਤਾ, ਦੋ ਤਿੰਨ ਦਿਨ ਹੋ ਗਏ।
ਸਰ ਨੌ ਸੌ ਅਠਾਨਵੇਂ ਪਵਨ ਕੁਮਾਰ
ਇਹਨਾਂ ਨੇ ਉਹ ਕੋਈ ਐਪ ਹੈਗੀ ਜਿੱਦਾਂ ਸਰਕਾਰ ਵੱਲੋਂ ਬੰਦ ਕੀਤੀ ਹੋਈ ਹੈ, ਐਪ ਦੇ ਰਾਹੀਂ ਸਵਾਰੀ ਨੂੰ ਬੁੱਕ ਕਰ ਲੈਂ ਕਰ ਲੈਂਦੇ ਆ।
ਆਮ ਆਮ ਬੰਦੇ, ਆਮ ਪਬਲਿਕ।
ਚੁਰਾਨਵੇਂ
ਤੇ ਹਾਂ, ਆਮ ਪਬਲਿਕ ਜਿੱਦਾਂ ਪ੍ਰਾਈਵੇਟ ਗੱਡੀ ਹੈਗੀ ਹੈ,
ਨੌ ਸੌ ਅਠੱਤੀ
ਠੀਕ ਹੈ ਜੀ।
ਤੇ ਉਹ ਥੋੜ੍ਹੇ ਜਿਹੇ ਪੈਸਿਆਂ 'ਚ ਹੀ ਇੱਕ ਸੌ ਜਿੱਦਾਂ ਜਿ ਮਤਲਬ ਲੱਗਦਾ ਪੰਜ ਛੇ ਸੌ ਰੁਪਈਆ ਹੋਵੇ, ਇਹ ਸੌ ਡੇਢ ਸੌ ਰੁਪਏ ਦੇ ਵਿੱਚ ਹੀ ਸਵਾਰੀ ਬੁੱਕ ਕਰਕੇ ਚਲੇ ਜਾਂਦੇ ਆ।
ਅਠਾਰਾਂ ਜ਼ੀਰੋ ਸਤਵੰਜਾ ਜੀ,
ਹੂੰ।
ਤੇ ਇਸ ਕਰਕੇ ਅ- ਇੱਕ ਦਿਨ ਅੱਗੇ ਵੀ ਇਹਨਾਂ ਨੇ ਉਸ ਉਹਨੂੰ ਰੋਕਿਆ ਸੀਗਾ ਤੇ ਉਦੋਂ ਮੈਂ ਚਲਾਨ ਕਰਤਾ ਸੀ।
ਅਠਾਰਾਂ ਜ਼ੀਰੋ ਸਤਵੰਜਾ। ਉੱਪਰਲਾ ਹੈਗਾ ਜੀ ਚੁਰਾਨਵੇਂ ਛੇ ਚੁਤਾਲੀ
ਅੱਜ ਵੀ ਇਹਨਾਂ ਨੇ ਇੱਕ ਉਹਨੂੰ ਫੜਿਆ ਤੇ ਉਹਦਾ ਵੀ ਮੈਂ ਹੁਣ ਚਲਾਨ ਕਰ।
ਇਹ ਜ਼ਿਆਦਾਤਰ ਪ- ਸਰਕਾਰੀ ਮੁਲਾਜ਼ਮ ਹੀ ਨੇ, ਜਿਹਦੇ ਇਹ ਜਿਹੜਾ ਹੁਣ ਤੁਸੀਂ ਚਲਾਨ ਕੀਤਾ, ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ।
ਸਤਵੰਜਾ ਦੋ ਸੌ ਇਕਾਨਵੇਂ। ਇਹ ਕਿਹਦਾ ਨੰਬਰ ਹੈਗਾ?
ਫਿਰ ਉਹ ਗਲਤ ਗੱਲ ਹੈ, ਉਹਨੇ ਗਲਤ
ਗਲਤ ਗੱਲ
ਦੋ ਜਣੇ ਦਾ ਨੰਬਰ ਹੈ ਨਾ।
ਕੰਮ ਕੀਤਾ, ਮੈਂ ਚਲਾਨ ਕਰਤਾ ਉਹਦਾ, ਤੁਹਾਡੇ ਸਾਹਮਣੇ ਹੀ ਕਰਤਾ ਨਾ।
ਕੀ ਚਲਾਨ ਕੀ ਕੀਤਾ ਤੁਸੀਂ? ਟੈਕਸ ਦਾ ਕੀ?
ਮੈਂ ਉਹਦਾ ਬ- ਕਰਤਾ ਵੀ ਪ੍ਰਾਈਵੇਟ ਗੱਡੀ ਹੈ, ਟੈਕਸੀ ਯੂਜ਼ ਕਰਦਾ ਹੈ, ਉਹਦਾ ਚਲਾਨ ਕਰਤਾ ਵਿਦਆਊਟ ਪਰਮਿਟ।
ਹੂੰ ਟੈਕਸ ਚਲਾਨ ਕਰ ਹੈ, ਗਲਤ ਹੈ।
ਹਾਂ, ਰੋਂਗ ਹੈ।
ਸਰਕਾਰ ਟੈਕਸ ਚੋਰੀ ਕਰ ਰਿਹਾ ਹੈ,
ਜਿਹੜਾ ਬੰਦਾ ਗਲਤ ਕੰਮ ਕਰੂਗਾ, ਉਹਨੂੰ ਆਪਾਂ ਜਿੱਦਾਂ ਦਾ ਵੀ ਉਹ ਕਰੂਗਾ ਉਹ ਕੰਮ, ਉੱਦਾਂ ਦੀ ਉਹਨੂੰ ਸਜ਼ਾ ਮਿਲੂਗੀ।
ਨਹੀਂ ਬਖਸ਼ਾ ਜਾਏਗਾ।